ਆ ਜਾ ਕਰੇ, ਛੇਤੀ ਮੁੜ ਆਵਾਂਗੇ ਨੀ।
ਹੋਰ ਮੰਮੀ, ਇਹ ਦੁ- ਦੁਕਾਨ ਵੀ ਹਜੇ ਵਾਲੇ ਦੂਰ ਪਈ ਆ, ਐਵੇਂ ਲੱਗਦਾ ਮੈਂ ਸੂਟ ਲੈ ਕੇ ਆਉਂਗੀ।
ਨੀ ਗੱਲ ਸੁਣ ਨੀ।
ਹਾਂ।
ਆ ਜਾ, ਇਹਨਾਂ ਦੇ ਗੱਪ ਸੁਣਾ ਕੇ ਲਿਆਵਾਂ ਮੈਂ ਤੈਨੂੰ। ਇਹ ਬਾਲੇ ਵੱਡੇ ਵੱਡੇ ਗੱਪ ਮਾਰਦੀਆਂ ਨੇ।
ਅੱਛਾ।
ਆਪਾਂ ਕਿਹੜਾ ਘਾਟਾਂ ਬੀਬੀ ਆਇਆ।
ਆ ਜਾ ਫਿਰ, ਚਾਰ ਆਪਾਂ ਛੱਡ ਦਾਂਗੇ, ਆ ਜਾ, ਟਾਈਮ ਪਾਸ ਹੋ ਜੂ ਦਸ ਮਿੰਟ।
ਲੈ।
ਆ ਕਿਵੇਂ ਤੁਰੀਆਂ ਆਉਂਦੀਆਂ ਨੇ?
ਨੀ ਮਾਂ, ਇਹ ਤਾਂ ਗੱਪ ਮਾਰ ਲਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਕਿਵੇਂ ਆ? ਸਤਿ ਸ਼੍ਰੀ ਅਕਾਲ। ਹੋਰ ਤਾਈ ਠੀਕ ਹੈ?
ਸਤਿ ਸ੍ਰੀ ਅਕਾਲ ਭੈਣ ਜਿਉਂਦੀ ਰਹਿ।
ਹੋਰ ਕੁਲਵੰਤ ਵੀਰੇ?
ਬਹਿ ਜਾ।
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ ਬੁਲਾ ਦੇ।
ਕਿੱਧਰ ਫਿਰਦਾ ਸਾਰਾ ਟੱਬਰ ਇਕੱਠਾ ਹੋਇਆ?
ਬੇ ਅਸੀਂ ਤਾਂ ਗਾਹਾਂ ਉਹਨਾਂ ਦੇ ਜਾਂਦੇ ਸੀ ਕੈਲੇ ਕੇ ਘਰੇ।
ਅੱਛਾ।
ਅੱਛਾ।
ਹਾਂ, ਉਹਨਾਂ ਨੇ ਦੁਕਾਨ ਖੋਲੀ ਨਾ ਕੱਪੜਿਆਂ ਦੀ, ਉਹ ਕਹਿੰਦੇ ਵੀ ਮਹਿੰਗੇ ਮਹਿੰਗੇ ਕੱਪੜੇ ਨੇ, ਪਰ ਤੁਹਾਨੂੰ ਪਤਾ ਸਸਤੇ ਕੱਪੜੇ ਤਾਂ ਕਿੱਥੇ ਪਾਉਣੇ ਅੱਜ ਕੱਲ, ਹਨਾ?
ਹੋਰ।
ਉਹ ਤਾਂ ਪਤਾ ਹੈ।
ਇਹ ਕਹਿੰਦੀ ਮੈਂ
ਹਾਂ,
ਸਾਡੀ
ਆ ਕਿੰਨੇ ਦਾ ਸੂਟ ਹੈ ਤੇਰੇ ਭਾਈ?
ਇਹ ਮੈਂ ਲਿਆ ਤੀਗਾ ਅੱਠ ਸੌ ਰੁਪਏ ਦਾ।
ਅੱਠ ਸੌ ਦਾ, ਅੱਸੀ
ਉਹ ਮਰ ਜਾ।
ਬਸ ਇੰਨਾ ਸਸਤਾ ਜੀ, ਅੱਠ ਸੌ ਵੇਖੀ
ਰੁਪਈਆਂ ਦਾ ਸੂਟ।
ਲੈ।
ਲੈ।
ਉਹੀ ਤਾਂ ਗੱਲ ਹੈ। ਆਹ ਦੇਖ, ਆਹ ਪਾਲੋ ਦੇ ਪਾਏ ਦੇਖ,
ਹੁਣ ਕਹਿੰਦੀ ਮੈਂ ਜਾਣਾ ਪਿੰਡ, ਇੱਕ ਵਧੀਆ ਜਿਹਾ ਸੂਟ ਦਵਾ ਕੇ ਲਿਆ ਕਹਿੰਦੀ ਮੈਨੂੰ।
ਆਹ ਪਾਲੋ ਦੇ ਪਾਏ ਦੇਖ ਤਾਈ, ਪੱਚੀ ਹਜ਼ਾਰ ਦਾ ਲਿਆਇਆ।
ਹੂੰ।
ਹੂੰ, ਪੱਚੀ ਹਜ਼ਾਰ ਦਾ।
ਸੱਚੀ?
ਹਾਂ।
ਆਹੋ, ਢਾਈ ਢਾਈ ਸੌ ਰੁਪਏ ਦੇ ਵਿਕਦੇ ਫਿਰਦੇ ਨੇ ਇਹ।
ਆਹ ਦੇਖ ਲੈ, ਪੰਜ ਹਜ਼ਾਰ ਦੀ ਤਾਂ ਮੇਰੀ ਇਹ ਫੁਲਕਾਰੀ ਆ।
ਇਹਦੇ ਚ ਓਰੀਜਨਲ ਸਿਉਣ।
ਆ ਮੇਰਾ ਕੁੜਤੇ ਪਜਾਮੇ ਵਾਲਾ ਕੱਪੜਾ ਜਿਹੜਾ ਡੇਢ ਲੱਖ ਰੁਪਏ ਮੀਟਰ ਆ, ਦੇਖੋ ਤੁਸੀਂ।
ਹੂੰ, ਤੇ ਹੋਰ
ਡੇਢ ਬੇ ਸਾਡੀ ਆਪਦੀ ਲੁਧਿਆਣੇ ਫੈਕਟਰੀ ਹੈ, ਮਾਰਦਾ ਗੱਲਾਂ, ਪਤਾ ਹੈ, ਕੁੜਤੇ ਪਜਾਮੇ ਬਣਦੇ ਨੇ ਉੱਥੇ।
ਹਾਂ, ਇਹਦੇ ਨਾਲ ਜਿਹੜੀ ਆਹ ਲੱਗੀ ਹੋਈ ਹੈ ਤਾਈ
ਨੀ ਮਾਂ, ਇਹ ਤਾਂ
ਉਹ ਦੂਜੀ ਕੁਆਲਿਟੀ ਦੇ
ਸਿਉਣੇ ਦੀ ਤਾਰ ਹੈਗੀ।
ਆਪਣਾ ਵੱਡੇ ਮਾਰੀ ਜਾਂਦੇ ਨੇ, ਕੋਈ ਗੱਲ ਕਰ।
ਹੋਣਗੇ ਫਿਰ।
ਹਾਂ, ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ, ਤੂੰ ਦੋ ਮਿੰਟ ਟਿਕ।
ਹਾਂ।
ਹਾਂ।
ਹੋਰ ਤਾਈ, ਚਾਹ ਪਾਣੀ ਦੱਸ।
ਨਾ ਪੁੱਤ, ਬਸ ਹੁਣੀ ਪੀ ਕੇ ਆਈਆਂ ਸੀ।
ਜੇ ਚਾਹ ਪਾਣੀ ਦਾ ਰਿਵਾਜ ਹੁੰਦਾ, ਆਪ ਹੀ ਨਾ ਲਿਆ ਦਿੰਦੇ, ਪੁੱਛਣ ਦੀ
ਇਹ ਤਾਂ
ਤੇ ਨਾ
ਕੀ ਲੋੜ ਸੀ?
ਬਾਕੀ
ਅਸੀਂ ਬੈਠੇ।
ਬਸ ਸਾਡੇ
ਅਸੀਂ ਤਾਂ ਬਲੈਕ ਕਾਫੀ ਪੀਂਦੇ ਹਾਂ, ਅਸੀਂ ਚਾਹ ਚੂਹ ਨਹੀਂ ਪੀਂਦੇ।
ਹਾਂ।
ਅੱਛਾ, ਬਲੈਕ ਕਾਫੀ।
ਹੂੰ।
ਅਸੀਂ ਦੁੱਧ ਚ ਪੱਤੀ ਪੀਂਦੇ ਹਾਂ ਕੋਈ ਅਸੀਂ।
ਅਸੀਂ ਭਾਈ ਦੁੱਧ 'ਚ ਪੱਤੀ ਪਾ ਕੇ ਪੀਂਦੇ ਹਾਂ।
ਹਾਂ, ਉਹ ਮੈਸਾਂ ਖੜੀਆਂ ਨੇ।
ਸਾਡਾ ਦੁੱਧ ਵੀ ਤੁਹਾਨੂੰ ਪਤਾ ਕਿੰਨਾ ਮਹਿੰਗਾ ਵਿਕਦਾ ਹੈ? ਚਾਰ ਸੌ ਰੁਪਏ ਲੀਟਰ ਜਾਂਦਾ ਸਾਡਾ ਦੁੱਧ।
ਹਾਂ।
ਬਸ ਬਸ ਸਾਡਾ
ਹਾਂ।
ਲੈ ਸਾਡੇ ਤਾਂ ਬੱਕਰੀਆਂ ਦਾ ਦੁੱਧ ਵੀ,
ਤਾਂ ਗਾਂ ਦਾ ਹੀ ਸੱਤਰ ਵਗ ਜਾਂਦਾ ਹੈਗਾ।
ਥੋੜਾ ਸੱਤਰ ਰੁਪਏ ਨਾਲ ਚਾਰ ਸੌ ਜਾਂਦਾ ਹੈ।
ਹਾਂ, ਛੇ ਛੇ ਸੌ।
ਫਿਰ ਜਾਂਦਾ ਵੀ ਗਾਂ ਦਾ ਹੈ।
ਲੈ ਦੇਖ ਲੈ, ਕਮਾਲ ਹੈ। ਲੈ ਗਾਂ ਦਾ ਚਾ ਕਿੰਨਾ, ਗਾਂ ਦਾ ਕੀ ਰੇਟ ਲੱਗਦਾ ਤੁਹਾਡਾ?
ਉਹ ਸੱਤਰ ਹੀ ਜਾਂਦਾ ਮਾਂ।
ਸੱਤਰ। ਲੈ ਇਹ ਤਾਂ ਆਮ
ਹਾਂ
ਆਹੋ, ਇਦੋਂ ਨੂੰ ਬਾਅਦ ਤਾਂ ਮੇਰੇ ਪੇਕੇ ਦੀਆਂ ਬੱਕਰੀਆਂ ਦੇ ਦਿੰਦੀਆਂ ਨੇਗੀਆਂ ਦੁੱਧ।
ਹੀ ਗੱਲ ਹੈ। ਹੈਂ, ਸਾਡੇ ਬੱਕਰੀ ਦਾ ਦੁੱਧ ਨੱਬੇ ਰੁਪਏ ਕਿਲੋ ਜਾਂਦਾ ਭਾਈ।
ਹਾਂ, ਛੇ ਸੌ ਰੁਪਏ ਲੀਟਰ ਜਾਂਦਾ ਹੈ।
ਸਾਨੇ ਪਰਸੋਂ ਪਰਸੋਂ ਦੋ ਬੱਕਰੀਆਂ ਲਿਆਤੀਆਂ, ਅਸੀਂ ਚੋ ਦਿੰਦੇ ਹਾਂ, ਟੈਂਕੀ 'ਚ ਭਰ ਭਰ ਦਿੰਦੇ ਹੈਗੇ, ਨਹਾਉਣੇ ਵੀ ਦੁੱਧ ਨਾਲ ਆ ਅਸੀਂ ਤਾਂ।
ਲੈ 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 ਹਾਂ ਲੈ, ਹਾਂ।
ਬਾਈ, ਐਡੇ ਐਡੇ ਨਾ ਮਾਰ ਮੇਰਾ ਵੀਰ ਬਣ ਕੇ, ਠੀਕ ਹੈ ਨਾ? ਥੋੜੇ ਹਿਸਾਬ ਨਾਲ
ਲੈ।
ਲੈ ਹੁਣ ਤੈਨੂੰ ਇਹਦਾ ਰੰਗ ਨਹੀਂ ਦੱਸਦਾ।
ਸਿੱਟ ਲੈ।
ਨਾ ਇਹ ਤਾਂ ਫਿਰ ਕਿਉਂ
ਹੂੰ, ਜਿਹੜੀ ਗੱਲ ਸਹੀ ਆ ਉਹ ਤਾਂ ਸਹੀ ਆ ਫਿਰ।
ਹੋਰ
ਦੇਖ ਦੁੱਧ ਨਾ
ਰੰਗ ਦਾ ਤਾਂ ਕਿੰਨਾ ਚਿੱਟਾ ਉਹਨੇ।
ਉਹ ਤਾਈ, ਉਹ ਤਾਈ ਗੱਪ ਨਾ ਮਾਰੇ, ਥੋੜੇ ਛੋਟੇ ਸਿੱਟ ਲੋ।
ਨਾ ਨੀ ਭਾਈ, ਅਸੀਂ ਤਾਂ ਕੋਈ ਨੀ, ਅਸੀਂ ਤਾਂ ਕੋਈ ਕਦੇ ਗੱਪ
ਉਹੀ ਤਾਂ ਹੈਗਾ।
ਕਹਿੰਦੇ ਨੀ ਹੁੰਦੇ
ਗੁੱਪ ਨਹੀਂ ਮਾਰੀ।
ਹੋਰ
ਦੁੱਧ ਨਾਲ ਰੰਗ ਚਿੱਟਾ ਹੁੰਦਾ। ਮੈਂ ਤਾਂ ਉਦੋਂ ਦਾ ਕਿਹਾ ਇਹਨੂੰ ਵੀ
ਅੱਛਾ,
ਹਾਂ,
ਭਾਈ ਦੁੱਧ ਨਾਲ ਹੀ ਨਹਾਇਆ ਕਰ।
ਸਾਡੇ ਤਾਂ ਕੱਲ ਅਸੀਂ ਮੈਂਸ ਲਿਆਂਦੀ ਆ ਹੈ, ਤੇ ਮ- ਉਹਦੇ ਥੱਲੇ ਕਿੰਨਾ ਤੀਹ ਪੈਂਤੀ ਲੀਟਰ ਦੁੱਧ ਹੈ ਨਾ।
ਠੀਕ ਹੈ। ਪੈਂਤੀ ਲੀਟਰ ਇੱਕ ਵੇਲੇ ਦਾ?
ਹਾਂ, ਇੱਕ ਵੇਲੇ ਦਾ ਪੈਂਤੀ ਲੀਟਰ ਦੁੱਧ ਲੈ ਮੈਂ
ਹਾਂ।
ਸੱਤਰ ਲੀਟਰ ਦੁੱਧ ਦਿੰਦੀ ਹੈ।
ਅਸੀਂ।
ਮੈਂ
ਉਹ ਐਡੇ ਐਡੇ ਸਿੰਗ ਨੇ ਉਹਦੇ।
ਹਾਂ, ਇਹ ਤਾਂ
ਹਾਂ,
ਅੱਛਾ, ਫਿਰ ਤੁਹਾਡੇ ਸਾਰੇ ਟੱਬਰ ਨੂੰ ਚੱਕਿਆ ਨਹੀਂ ਹੈਗਾ ਉਹਨੇ ਸਿੰਗਾਂ ਤੇ?
ਸਾਰਾ ਟੱਬਰ ਨਹਾਈ ਜਾਂਦਾ ਦੁੱਧ ਨਾਲ।
ਉਹ ਤੇਰੇ ਵਾਸਤੇ ਰੱਖੇ ਨੇ।
ਨਾ ਨਾ,
ਪੀਂਘ ਪਾ ਲਿਆ ਕਰੋ ਉਹਦੇ ਤੇ।
ਅੱਛਾ।
ਆ ਪੀ ਗੱਲ ਹੈ। ਹੋਰ ਹੁਣ ਅਸੀਂ ਤਾਂ ਇੱਕ ਸੰਗ ਉਧਰਲੇ ਥੰਮਲੇ ਨਾਲ ਬੰਨਦਾ ਨੇ, ਇੱਕ ਨੂੰ ਉਧਰਲੇ ਨਾਲ ਬੰਨਦਾ ਨੇ। ਅਸੀਂ ਤਾਂ ਐ ਮੈਂਸ ਰੱਖਦੇ, ਪਤਾ ਕਹੇ ਜੀ ਮੈਂਸ ਆ ਉਹ ਪੰਜਾਬ ਚ ਆਪਣੇ ਆਏ ਨੇ।
ਐਡੀ ਚੌੜੀ ਮੈਂ, ਐਡੀ ਚੌੜੀ।
ਹਾਂ, ਦੋ ਘੰਟੇ ਢਾਲਾ ਤੂੰ ਕੋਈ ਵਾਸਤਾ ਨਹੀਂ।
ਹਾਂ।
ਨਾ ਤੁਹਾਡੇ ਗੇਟ ਵਿੱਚ ਦੀ ਲੰਘ ਗਈ ਉਹ।
ਹਾਂ,
ਨਹੀਂ, ਉਹ ਬਗਲੇ ਗੇਟ ਵਿੱਚ ਦੀ ਲੰਘਾਈ ਹੈ, ਵੱਡੇ ਵਿੱਚ ਦੀ, ਇਧਰ ਦੀ
ਜਿੱਧਰ
ਦੋ ਟਰੱਕ
ਲੰਗੀ ਨਹੀਂ।
ਟਰੈਕਟਰ ਆਉਂਦਾ ਹੈ।
ਸਾਡੇ। ਫਿਰ ਅਸੀਂ ਫੈਕਟਰੀ ਦੇ ਮਾਲਕ ਆ ਨਾ, ਸਾਡੇ ਲੁਧਿਆਣੇ ਕੱਪੜੇ ਦੀ ਫੈਕਟਰੀ ਹੈਗੀ। ਉਹ ਟਰੱਕ ਟਰੁੱਕ ਤੈਨੂੰ ਪਤਾ ਲੋਡਾਂ ਦੀ ਗੱਡੀ ਆਉਂਦੀ ਰਹਿੰਦੀ ਹੈ।
ਮਾਂ ਚੁੰਨੀ ਸਾਂਭ ਕੇ ਰੱਖਿਆ ਕਰ, ਲਵੇੜ ਹੁੰਦੀ, ਮਹਿੰਗੀ ਆ ਇਹ।
ਨਾ ਦੇ ਵੀ ਨਾ ਲੈ,
ਮਾਂ ਨੂੰ ਵੀਹ ਵਾਰ ਕਿਹਾ ਵੀ ਇਹ ਚੁੰਨੀ ਤਾਂ ਤੂੰ ਨਾ ਹੀ ਲਿਆ ਕਰ, ਕੋਈ ਲਾ ਕੇ ਲੈ ਜੂ।
ਉਹੀ ਤਾਂ ਗੱਲ ਹੈ, ਬਾਹਰ ਅੰਦਰ ਜਾਣ ਵਾਸਤੇ ਰੱਖੀ ਹੈ ਤੇ ਘਰੇ ਲੈ ਲੈਂਦੀ ਹੈ।
ਆ ਲੈ ਤੁਹਾਨੂੰ ਹੋਰ ਦੱਸ ਦਿੰਦਾ ਮੈਂ। ਲੈ ਆ ਮੈਨੂੰ ਨਾ ਕੱਲ ਕੱਲ ਬਾਦਲ ਨੇ ਫੋਨ ਗਿਫਟ ਕੀਤਾ ਸੀ, ਅੱਜ ਮੈਂ ਭੰਨ ਵੀ ਦਿੱਤਾ।
ਧੋਤੀ ਜਾਊਗੀ ਫਿਰ ਚੁੰਨੀ ਨੂੰ, ਦੱਸ ਕੀ ਲਾਊਗਾ।
ਉਹ ਗੱਪੀਆ ਬਾਦਲ ਮਰ ਗਿਆ।
ਉਹ ਤਾਂ ਕਿਤੇ ਨਾ ਮਰਿਆ
ਹਾਂ, ਵੱਡੇ ਵੱਡੇ ਮਾਰਦੇ ਆ।
ਵੇ ਸੁਖਬੀਰ ਤਾਂ ਨਹੀਂ ਮਰਿਆ, ਸੁਖਬੀਰ ਜਿਉਂਦਾ ਹੈ।
ਓਹੋ, ਫਿਰ ਉਹਦਾ ਮੁੰਡਾ ਤਾਂ ਹੈਗਾ।
ਉਹ ਤਾਂ ਵੱਡਾ ਗੱਪੀਆ ਤੁਹਾਡੇ ਨਾਲ ਵੀ।
ਹਾਂ ਲੈ ਦੱਸ ਕਿੱਥੇ
ਲੈ, ਉਹਦਾ ਮੁੰਡਾ ਤਾਂ
ਚਲੋ ਜੀ,
ਜੇ ਮਾਰ
ਹੈਗਾ ਫਿਰ।
ਢੰਗ ਦੀ ਗੱਲ ਕਰ ਲਓ ਕੋਈ ਰੜਕ
ਦੇ।
ਅੱਜ
ਮੇਰੇ ਗੱਲ ਸੁਣ ਲੈ, ਪਿੱਛੇ ਹਟ ਕੇ ਗੱਲ ਕਰ ਮਾੜੀ ਤੇ ਕੁਰਸੀ ਦੇ ਨਾਲ ਢੂਲਾ ਲਾ।
ਆਹੋ ਭਾਈ, ਆਹੋ।
ਹਾਂ,
ਹਾਂ, ਮੂਹਰੇ ਆ ਜਾਂਦਾ ਸਾਰਾ।
ਉਹ ਫਿਰ ਸਸਤੀਆਂ ਕੁਰਸੀਆਂ ਤੇ ਕਦੇ ਬੈਠੇ ਨੀ ਨਾ ਕਦੇ, ਤਾਂ ਕਰਕੇ।
ਚਲ ਇੱਕ ਮਿੰਟ ਚੁੱਪ ਕਰੋ ਜੀ, ਇਹਨਾਂ ਨਾਲ ਗੱਲਾਂ ਕਰੋ ਤੁਸੀਂ, ਚੁੱਪ ਕਰੋ ਜੀ ਤੁਸੀਂ, ਐਵੇਂ ਹੀ ਗੱਲਾਂ ਨਾ ਨਾਲੇ ਤੁਸੀਂ ਇਹ ਮਹਿੰਗੀ ਕੁਰਸੀ ਵੀ ਡਾਹੀ ਬੈਠੇ ਹੋ।
ਉਹੀ ਤਾਂ ਗੱਲ ਹੈ, ਪਝੱਤਰ ਹਜ਼ਾਰ ਰੁਪਏ ਦੀ ਕੁਰਸੀ ਆਈ ਹੈ।
ਹਾਂਜੀ।
ਬਹਿ ਜਾ ਬਹਿ ਜਾ, ਆ ਸੜਕਾਂ ਤੇ
ਹਾਂ, ਉਹ ਜਿਹੜੀ ਸੜਕਾਂ ਤੇ ਪਈ ਹੁੰਦੀ
ਆ ਬੀਬੀ ਉਹੀ ਕਹਿਣਾ।
ਪੰਜਾਹ ਰੁੱਲਦੀਆਂ ਫਿਰਦੀਆਂ ਨੇ ਇਹਦੇ ਨਾਲ।
ਹੈ, ਉਹ ਸੜਕਾਂ ਤੇ ਪਈ ਹੁੰਦੀ ਹੈ।
ਓਏ ਸੜਕਾਂ ਨਹੀਂ ਹੈਗੀ ਇਹ, ਪਝੱਤਰ ਹਜ਼ਾਰ ਦੀ ਲੈਂਦੀ ਹੈ, ਕੈਨੇਡਾ ਤੋਂ ਮੰਗਾਈ ਹੈ ਇਹ।
ਨਹੀਂ ਨਹੀਂ ਮੰਮੀ, ਆ ਸੜਕਾਂ ਤੇ ਵੇਚਦੇ ਨਹੀਂ ਹੁੰਦੇ ਹੈਗੇ, ਤਿੰਨ ਕੁਰਸੀਆਂ ਲੈ ਲਓ, ਛੇ ਲੈ ਲਓ, ਉਹ ਨੇ
ਨਹੀਂ
ਲੈ ਲਓ ਇਹਨੇ।
ਇਹ।
ਤੁਹਾਡੇ ਵਰਗੇ ਲੈਂਦੇ ਨੇ ਇਹੋ ਜਿਹੀਆਂ ਕੁਰਸੀਆਂ।
ਕੋਮਲ, ਉਹ ਨਹੀਂ ਹੈਗੀ।
ਉਹ ਤਾਂ ਸਾਡੀ ਕੱਟੀ ਰਹਿੰਦੀ ਆ ਕੁਰਸੀ ਤੇ ਤਾਂ ਕੱਟੀ ਵਾਸਤੇ, ਬੱਕਰੀਆਂ ਵਾਸਤੇ ਸਾਡੇ ਉਹ ਕੁਰਸੀਆਂ ਨੇ ਨੌਰੇ ਚੜਾਈਆਂ ਹੋਈਆਂ।
ਹਾਂ, ਉਹ ਨਹੀਂ ਹੈਗੀ। ਹਾਂ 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 ਹਾਂ,
ਮਾਰਦੇ ਗੱਲਾਂ ਤਾਂ ਉਹੀ ਨੇ ਉਹ ਕੁਰਸੀਆਂ ਇੱਧਰ ਬਾੜ ਦੇ
ਇਹ ਤਾਂ ਸਪੈਸ਼ਲ
ਕਿੱਥੋਂ
ਤੇ ਪਤਾ
ਮੰਗਵਾਈਆਂ ਨੇ ਅਸੀਂ।
ਲਈ ਮੈਨੂੰ ਇਹਨਾਂ ਦੀ ਗੱਪੀ ਰੱਬਰ ਵਾਲਿਆਂ ਦੇ।
ਸਾਢੇ ਦਸ ਲੱਖ ਦਾ ਤਾਂ ਅੰਦਰ ਸੋਫਾ ਲੱਗਿਆ ਹੋਇਆ, ਦਸ ਲੱਖ ਰੁਪਈਏ ਦਾ।
ਹਾਂ,
ਹੂੰ ਹਾਂ, ਤੀਹ ਲੱਖ ਦਾ ਬੈੱਡ ਹੈ।
ਬਸ ਆ ਸਾਡੇ ਕੱਲ ਨੂੰ ਸਾਡੇ ਅਸੀਂ ਅਸੀਂ ਕੱਲ ਨੂੰ ਮੰਗਾਵਾਂਗੇ, ਪਤਾ ਕਿੰਨੇ ਦਾ ਹੈਗਾ? ਸਾਢੇ ਚਾਰ ਕਰੋੜ ਦਾ।
ਲੈ ਸਾਡੇ
ਹਾਂ,
ਕੱਲ
ਓ ਮੇਰਾ ਵੀਰ,
ਬੇ ਹਾਂ
ਨੂੰ ਆਜੂ ਬਸ।
ਓ ਮੇਰਾ ਵੀਰ, ਰੱਬ ਨੂੰ ਥੱਲੇ ਨਾ ਲਿਆਈ, ਰਹਿਣ ਦੇ, ਬਸ ਕਰ।
ਜੋਮੀ ਬੇ ਲੈ ਲੈ ਸਾਡੇ
ਓਏ ਲੈ ਹੋਰ
ਰੱਬ ਨੂੰ ਤਾਂ ਥੱਲੇ ਲਾਉਣਾ ਤਾਂ ਤੁਸੀਂ ਕੰਮ ਕਰ ਰੱਖਿਆਗਾ।
ਹੋ ਲੈ
ਤੂੰ ਤਾਂ ਭਾਈ ਟਾਕੀਆਂ ਲਾਈ ਜਾਂਦੇ ਰੱਬ ਨੂੰ।
ਮੈਂ ਨਹੀਂ ਲਾਉਂਦੀ ਟਾਕੀਆਂ, ਟਾਕੀਆਂ ਤਾਂ ਤੇਰੀ ਬਹੂ ਨੂੰ ਤੇਰੀ ਮਾਂ ਲਾਉਂਦੀ ਟਾਕੀਆਂ।
ਜੋਮੀ ਭਾਈ ਐਡੇ ਵੱਡੇ ਅਸੀਂ ਤਾਂ ਦੇਖ
ਅੱਜ ਤਾਂ ਕੋਈ
ਅਸੀਂ ਦੇਖ
ਆਪ ਵੀ ਲਾਉਂਦਾ ਹੈ।
ਲਾਉਂਦੇ ਨਹੀਂ।
ਅਸੀਂ ਕੋਈ ਲਾਉਂਦੇ ਨਹੀਂ ਤਾਂ ਜਿਹੀ ਜੀ
ਹਾਂ, ਦਸ ਲੱਖ ਦਾ
ਤਾਈ ਦੀ ਤਾਂ ਗੱਲ ਸੁਣ ਲਓ ਕੋਈ ਵਿਚਾਰੀ
ਉਹ ਵਿਚਾਰੀ
ਸੋਫਾ।
ਦੀ।
ਬੇ ਚੱਲ ਬੇ, ਹੁਣ ਤੋਂ ਤੁਹਾਡੀ ਦਿਓਰ ਭਰਜਾਈ ਦੀ ਲੜਾਈ ਨਹੀਂ ਮੁੱਕਦੀ ਆ,
ਤਾਈ ਦੇਖ ਲੈ ਸੋਨੀ। ਹਾਂ,
ਭੈਣੇ।
ਸਾਨੂੰ ਮੌਕਾ ਹੀ ਨਹੀਂ ਦਿੰਦੇ ਤੁਸੀਂ ਬੋਲਣ ਦਾ।
ਉਹ ਕਰੀਏ ਕੀ, ਮਾੜੀ ਮੋਟੀ ਮਸ਼ਕਰੀ ਕਰਨੀ ਪੈਂਦੀ ਹੈ।
ਹਾਂ, ਇਹਦੀ ਭਰਜਾਈ ਲੱਗਦੀ ਹੈ।
ਹਾਂ,
ਹਾਂ ਤੇ
ਤੁਸੀਂ ਸੁਣਾਓ ਗੱਲਬਾਤ ਕੋਈ।
ਨਹੀਂ, ਗੱਲਬਾਤ ਤਾਂ ਕੀ, ਇਹ ਤਾਂ ਗੱਲ ਪੈ ਰਹੀ ਸੀ, ਕਹਿੰਦੀ ਮੈਂ ਪੇਕੀ ਜਾਣਾ, ਮੈਨੂੰ ਛੂਟ ਦਵਾ ਕੇ ਲਿਆ। ਮੈਂ ਕਿਹਾ ਚੱਲ ਦਵਾ ਲਿਆਉਂਦੀ ਆ।
ਦਵਾ ਲਿਆ ਕੋਈ ਸਸਤਾ ਹੈ ਪੰਜ ਚਾਰ ਸੌ ਵਾਲਾ।
ਹਾਂ,
ਨਹੀਂ, ਦਸ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਪਾ ਕੇ ਜਾਂਦੀ ਆਪਦੇ ਪੇਕੇ।
ਲੈ ਪੰਜ ਚਾਰ ਸੌ ਵਾਲਾ ਤਾਂ ਅਸੀਂ ਕੋਈ ਪਾਉਂਦੇ ਹੈਗੇ।
ਹਾਂ, ਮੇਰੇ ਪੇਕੇ ਦੀ ਪਤਾ ਕਿੱਡੀ ਵੱਡੀ ਕੋਠੀ ਆ ਗਈ।
ਆਹ ਅੱਠ ਸੌ ਦਾ ਤਾਂ ਹਾਂ ਪਾਈ ਫਿਰਦੀ ਹੈ।
ਹਾਂ, ਮਾਰਦਾ ਗੱਲਾਂ।
ਫਿਰ ਇਹ ਤਾਂ ਘਰੇ ਹੁਣ ਕੰਮ ਧੰਦਾ ਕਰਦੀ ਪਾਉਂਦੀ ਆ, ਮੈਂ ਕਹਿੰਦੀ ਕੰਮ ਚ ਹਲਕਾ ਜਾ।
ਇਹ ਤਾਂ ਹੁਣ ਘਰੇ ਮੈਂ ਗੋਹਾ ਸਿੱਟਦੀ ਸੀ, ਗੋਹਾ ਸਿੱਟਦੀ ਹੋਈ।
ਅਸੀਂ ਵੀ ਦੇਖ ਲੈ ਇੰਨੇ ਇੰਨੇ ਮਹਿੰਗੇ ਪਾਈ ਬੈਠੇ ਕੰਮ ਧੰਦੇ 'ਚ।
ਹੋਰ ਹੁਣ
ਹਾਂ।
ਭਾਈ ਕੰਮ ਵਾਲੇ
ਸਾਡੇ ਆਪਣੇ ਕੰਮ ਵਾਲੀ ਵੀ ਰੱਖੀਆਂ ਹੋਈਆਂ ਨੇ,
ਹਾਂ,
ਰੱਖੀਆਂ ਨੇ ਜਿਹੜੀਆਂ ਸਾਡੇ ਤਾਂ
ਸਾਡੇ ਤਾਂ ਰੱਖੀਆਂ
ਹੂੰ,
ਅਸਾਂ ਇਹ ਚੱਕ ਕੇ ਉਹਨਾਂ ਨੂੰ ਹੀ ਫੜਾ ਦੇਣਾ ਕੰਮ
ਹੋਈਆਂ ਨੇ ਕੰਮ।
ਆ
ਅੱਜ ਸਾਡੀ ਕੰਮ
ਵਾਲੇ।
ਮੈਨੂੰ ਐ ਲੱਗਦਾ ਵੀ ਤੂੰ ਆਹ ਚੋਰ ਬਾਜ਼ਾਰ ਚੋਂ ਲੈ ਕੇ ਆਇਆ ਲੋਅਰ ਟੀ ਸ਼ਰਟ ਤੂੰ ਹੈ।
ਵਾਲੀ ਛੁੱਟੀ ਲਈ ਸੀਗੀ।
ਅੱਛਾ, ਛੁੱਟੀ ਤੇ ਸੀ।
ਇੱਧਰ ਆ, ਮੇਰੀ ਗੱਲ ਸੁਣੀ ਮਾੜੀ ਜੀ, ਮੈਨੂੰ ਐ ਲੱਗਦਾ ਤੂੰ ਲੋਅਰ ਟੀ ਸ਼ਰਟ ਚੋਰ ਬਾਜ਼ਾਰ ਚੋਂ ਲੈ ਕੇ ਆਇਆ।
ਹੋਰ
ਨਾ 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 ਨਾ
ਆਹ ਚੋਰ ਬਾਜ਼ਾਰ ਵਾਲੀ ਦਿੰਦੀ ਹੈ, ਸੱਤਰ ਹਜ਼ਾਰ ਦਾ ਲੋਅਰ ਹੈ ਇਕੱਲਾ,
ਹੂੰ,
ਹਾਂ,
ਪਚਵੰਜਾ ਹਜ਼ਾਰ ਦੀ ਸ਼ਰਟ ਹੈ ਇਹ।
ਸੱਤਰ ਦਾ।
ਐਕਸਪੋਰਟ ਦਾ ਕੱਪੜਾ ਲੱਗਿਆ ਹੋਇਆ ਉਹਨੂੰ।
ਦੇ ਮੁੰਡਿਆ, ਉਹ ਜਿਹੜੀ ਕਰੋੜ ਵਾਲੀ
ਹਾਂ,
ਅੱਛਾ,
ਗੱਡੀ ਖੜੀ ਹੈਗੀ, ਉਹ ਅੰਦਰ ਲਾਇਆ ਆ ਆ ਨੇਰੀ ਚੜੀ ਆਉਂਦੀ, ਕਿਤੇ ਕਰਦਾ ਨਾ ਪੈ ਜੇ ਭਾਈ।
ਉਹ ਹੈ, ਉਹ ਤਾਂ ਗੈਰੇਜ 'ਚ ਲੱਗੀ ਖੜੀ ਹੈ ਅੰਦਰ।
ਹਾਂ ਹਾਂ, ਸਮਾਰ ਕੇ
ਫੇਰ
ਅੱਛਾ ਜੱਪ ਨੇ ਵੀ ਬਹਾਦਰ ਨੂੰ ਫੋਨ ਕਰ ਦੂ, ਜਹਾਜ਼ ਬਾਹਰ ਹੀ ਖੜਾ ਆਪਣਾ।
ਉਹ ਮੇਰਾ ਵੀਰ, ਉਹ ਤੂੰ ਖੜਾ ਹੋ ਕੇ ਵਗ ਜਾ ਓਏ, ਆਪਣੇ ਭਿੜਨ
ਹਾਂ, ਉਹ ਅੰਦਰ ਲਾ ਦੂਗਾ।
ਥੋੜਾ ਦਿਮਾਗ ਪਤਾ ਥੋੜਾ ਮੈਨੂੰ ਦਿਮਾਗ ਖਰਾਬ ਹੈ ਨਾ।
ਲੱਗ ਗਏ।
ਦਿਮਾਗ ਕਿਉਂ ਖਰਾਬ ਆ? ਹੋਰ ਲਿਆਂਦਾ ਹੁਣ ਇਹਨਾਂ ਨੇ ਜਹਾਜ਼।
ਬੇਬੇ, ਮੇਲੇ ਚੋਂ ਲਿਆਂਦਾ ਹੋਣਾ।
ਉਹ ਤਾਈ,
ਹਾਂ, ਮੇਲੇ ਵਾਲਾ ਹੁਣ।
ਨਹੀਂ
ਹਾਂ,
ਵੱਡਾ ਹੈਗਾ ਵੱਡਾ।
ਉਹ ਤਾਈ, ਇਹਨੂੰ ਕਹਿੰਦੇ ਠਾ ਕੇ ਭੇਜ ਦੇ, ਹਰ ਭਿੜਨ ਲੱਗ ਗਏ ਆਪਣੇ। ਹੁਣ ਆਪਾਂ ਹੁਣ ਡਿੱਗਾਂਗੇ।
ਉਹ
ਨਹੀਂ, ਡਬਲ ਸੀਟਰ ਲੈ ਕੇ ਆਇਆ ਸੀ।
ਆਈਆਂ ਬਸ।
ਵਗ ਜਾ।
ਜਹਾਜ਼ ਦਾ ਨਹੀਂ ਪਤਾ, ਮੇਲੇ ਚੋਂ ਲਿਆਂਦਾ ਹੋਣਾ। ਜਹਾਜ਼ ਖੜਾਉਂਗੇ ਕਿੱਥੇ ਤੁਸੀਂ?
ਨਹੀਂ ਨਹੀਂ, ਉਹ ਨਹੀਂ
ਲੈ ਦੱਸ
ਵਿਹੜਾ
ਮੇਲੇ ਜੋ
ਹੈਗਾ।
ਨਾ, ਮੇਲੇ ਵਾਲੇ ਜਹਾਜ਼ ਅਸੀਂ ਕਿਉਂ ਲਿਆਵਾਂਗੇ?
ਤੁਹਾਡਾ ਐਡਾ।
ਨਾ
ਤੋਂ ਤਾਂ ਤੁਸੀਂ ਲਿਆਉਣੇ ਹੋਵੋਗੇ।
ਸਾਡੇ ਪਤਾ ਕਿਸੇ ਦਾ ਬੂਟਾ ਲੱਗਿਆ ਕੋਠੇ ਤੇ, ਸਾਡੇ ਪਤਾ ਇੱਥੇ ਸਾਨੂੰ ਕੋਠੇ ਤੇ ਨਹੀਂ ਕਹਤਾ, ਨੌਰੇ ਚ ਮਗਰਲੇ ਪਾਸੇ
ਹਾਂ,
ਹਾਂ।
ਆ ਕੋਠੇ ਤੇ ਫਿਰ ਉਹੀ ਖੜਦਾ ਹੁੰਦਾ ਹੈ ਟੈਂਕੀ ਵਾਲਾ।
ਤੇ ਇਹ ਜਿਹਾ ਬੂ
ਹਾਂ,
ਤੁਹਾਡੇ ਉਹੀ ਕਿਹੜਾ ਹੈ
ਨਹੀਂ ਨਹੀਂ, ਹਾਂ
ਗੱਲ ਤਾਂ ਸੁਣ ਲਓ ਪੂਰੀ,
ਸਾਡੇ ਤਾਂ ਖੜਾ ਹੀ ਨਹੀਂ।
ਬੂਟਾ ਲੱਗਿਆ ਹੋਇਆ ਸਾਡੇ ਬੂਟਾ
ਗੱਲ ਸੁਣ ਲਓ।
ਅੱਛਾ,
ਕਿਲੋ ਤੜ ਉਹਦੇ ਪੈਸੇ ਲੱਗਦੇ ਨੇ।
ਪੈਸੇ ਲੱਗਦੇ ਨੇ ਉਹਨੂੰ। ਹਾਂ
ਅੱਜ ਤਾਂ ਆਥਣੇ ਬੋਰੀ ਭਰ ਲੈਣੇ ਆ, ਤੜਕੇ ਬੋਰੀ ਭਰ ਲੈਣੇ ਆ, ਸਾਥੋਂ ਤਾਂ ਲੋਟ ਨਹੀਂ ਸਮਝ।
ਐ ਕਰਿਓ ਫਿਰ, ਇੱਕ ਦਿਨ ਨਾ ਭਰੀ, ਇੱਕ ਦਿਨ ਅਸੀਂ
ਤਾਈ?
ਉਹ ਉਹ ਨਾ ਬੂਟਾ
ਸਾਡੇ
ਲੈ ਜਾਂਗੇ ਬੋਰੀ ਭਰ
ਦਾ
ਨਾ ਤਾਈ ਸਾਡੇ ਨਾ ਖੇਤ ਇੱਕ ਨਾ ਅਮਰੂਦਾਂ ਦਾ ਬੂਟਾ ਹੈਗਾ ਹੈ, ਉਹ ਤੇ ਪੰਜ ਪੰਜ ਕਿਲੋ ਦੇ ਅਮਰੂਦ ਲੱਗਦੇ ਨੇ।
ਕੇ।
ਪੰਜ ਪੰਜ ਕਿਲੋ ਦੇ ਸਾਡਾ ਚੱਕੇ ਦੇਖ ਲੈ,
ਐਡੇ ਐਡੇ ਅਮਰੂਦ ਨੇ, ਐਡੇ ਐਡੇ। ਜੇ ਇੱਕ ਇੱਕ ਅਮਰੂਦ ਲਿਆ ਦਈਏ ਨਾ, ਮੰਨ ਲਾ ਪੰਜ ਪੰਜ ਘਰਾਂ ਨੂੰ ਰਜਾ ਹੁੰਦਾ ਉਹ ਇੱਕ ਅਮਰੂਦ।
ਦਸ
ਹਾਂ,
ਅੱਛਾ,
ਬੂਟਾ ਬਾਹਰ ਲੈ।
ਹਾਂ
ਆ ਸਾਡੇ ਸਾਡੇ ਅੰਬ ਦਾ ਲੱਗਿਆ ਹੋਇਆਗਾ, ਦਸ ਦਸ ਕਿੱਲੋ ਦਾ
ਬੂਟਾ ਬਾਹਰੋਂ ਆਇਆ ਹੋਇਆ ਹੈ, ਅਮਰੀਕਾ ਤੋਂ ਆਇਆ ਹੋਇਆ ਹੈ।
ਬੂਟਾ ਬਾਹਰੋਂ,
ਬੋਲੀਆਂ ਲੱਗਦੀਆਂ ਉਹਦੇ ਤੇ।
ਮੇਰੀ ਗੱਲ ਸੁਣੋ ਜੀ, ਅੱਗੇ ਗਰਮੀ ਦੀਆਂ ਛੁੱਟੀਆਂ 'ਚ
ਬੂਟਾ ਕੋਈ ਦਰਖਤ ਦਾ ਨਾਂ ਹੈ ਕਿ
ਐ ਕਰ ਮੰਮੀ,
ਅਮਰੀਕਾ ਹੀ ਚੱਲਾਂਗੇ
ਬੂਟਾ?
ਮੇਰਾ ਤਾਂ ਸਿਰ ਦੁਖਣ ਲੱਗ ਗਿਆ, ਕਿੱਥੇ ਲਈ ਤੂੰ ਨਾ ਕਮਲੇ ਦੇ ਟੱਬਰ ਚ ਮੈਨੂੰ।
ਹਾਂ, ਬਾਲੋ ਕੀ ਕਹਿੰਦੀ ਸੀ ਤੂੰ?
ਮੈਂ ਕਿਹਾ ਗਰਮੀਆਂ ਦੀਆਂ ਛੁੱਟੀਆਂ 'ਚ ਅਮਰੀਕਾ ਚੱਲਾਂਗੇ ਆਪਾਂ,
ਹਾਂ, ਉੱਥੇ ਘੁੰਮ ਕੇ ਆਵਾਂਗੇ।
ਹਾਂ ਹਾਂ, ਤੇ ਚੱਲਾਂਗੇ ਆਪਾਂ ਤਾਂ ਪੂਰੀ
ਹਨਾ?
ਹਾਂ,
ਤਿਆਰੀ ਆਪਣੀ ਤਾਂ ਭਾਈ, ਅਸੀਂ ਤਾਂ ਜਾਂਦੇ ਆਂ ਆਈ ਸਾਲ।
ਹਾਂ, ਟਿਕਟਾਂ ਟੁਕਟਾਂ।
ਸਾਡਾ ਤਾਂ ਸਾਡਾ ਤਾਂ ਅਹ, ਮਤਲਬ ਪੰਜ ਕਰੋੜ ਦਾ ਪੈਕੇਜ ਹੈ, ਅਮਰੀਕਾ ਜਾਣਾ ਹੀ ਜਾਣਾ ਸੀ ਅਸੀਂ।
ਤੁਸੀਂ ਤਾਂ ਹੁਣ ਜਾਂਦੇ ਹੋ ਇੰਗਲੈਂਡ,
ਹਾਂ ਹਾਂ,
ਸਾਡਾ ਤਾਂ ਆਪਦਾ ਜਹਾਜ਼ ਆ, ਅਸੀਂ ਤਾਂ ਜਦੋਂ ਮਰਜ਼ੀ ਵਗ ਜਾਈਏ, ਕਿਉਂ ਬੀਬੀ?
ਪੰਜਾਹ ਵਾਰੀ ਜਾਇਆ ਏ।
ਹਾਂ,
ਹਾਂ।
ਉਹ ਉਹ ਮੇਲੇ ਵਾਲਾ ਜਹਾਜ਼ ਹੈ
ਆਹੋ।
ਮੈਂ ਦੇਖਿਆ ਸੀ
ਮੇਲੇ ਵਾਲੇ ਜਹਾਜ਼ ਤਾਂ ਤੁਸੀਂ ਜਾਂਦੇ
ਨਹੀਂ
ਇੱਕ ਦਿਨ ਲਈ ਆਉਂਦਾ
ਹੋਵੋਗੇ।
ਨਹੀਂ, ਮੇਲੇ ਵਾਲਾ ਜਹਾਜ਼ ਨਹੀਂ ਹੈਗਾ।
ਸੀ ਮੇਲੇ ਚੋਂ, ਹੱਥ 'ਚ ਜਹਾਜ਼ ਲਈ ਆਵੇ
ਓਹੋ,
ਤਾਈ, ਇਹ ਤਾਂ ਕੁਝ ਵੀ ਨਹੀਂ।
ਉਹ ਜਹਾਜ਼ ਆ।
ਮੈਂ ਤੁਹਾਨੂੰ ਦੱਸਦਾ ਗੱਲ, ਸਭ ਤੋਂ ਵੱਡੀ ਗੱਲ ਸੁਣਨ ਵਾਲੀ ਹੈ। ਅਸੀਂ ਨਾ ਖੇਤ ਮੋਟਰ ਲਵਾਈ ਆ, ਉਹ ਪਲੇਟਾਂ ਜਿਹੀ ਵਾਲੀ, ਦਿਨੇ ਤਾਂ ਸੂਰਜ ਤੇ ਚੱਲਦੀ ਹੈ, ਰਾਤ ਨੂੰ ਚੰਦ ਦੇ ਚਾਨਣ ਨਾਲ ਵੀ ਚੱਲਦੀ ਹੈ।
ਸੱਚੀ?
ਹਾਂ,
ਹੋਰ ਨੀ।
ਅੱਛਾ, ਤਾਂ ਹੀ ਇੰਨੀ ਮਹਿੰਗੀ ਲੱਗੀ ਹੈ ਫਿਰ।
ਤਾਂ ਹੀ ਇੰਨੀ ਮਹਿੰਗੀ ਲੱਗੀ ਹੈ, ਉਹ ਤਾਂ ਬਾਈ ਕਰੋੜ ਰੁਪਏ ਦੀ ਲੱਗੀ ਹੈ।
ਮੈਂ ਤਾਂ ਗਾਲਾਂ ਦਿੰਦੀ ਸੀ ਤੈਨੂੰ ਉਦੋਂ ਵੀ ਇੰਨਾ ਪੈਸਾ ਨਾ ਲਾ
ਵੇ ਬਹਿ ਜਾ, ਵੇ ਬਹਿ ਜਾ, ਬਾਈ ਕਰੋੜ ਤੇਰੀ ਬੁੱਥੀ ਦੇਖ ਕੇ ਲੱਗਦਾ ਤੇਰੇ ਕੋਲ ਹੈਗਾ ਕੋਈ, ਮਾਰੀ ਜਾਂਦਾ ਭਕਾਈ।
ਉਹ ਬੱਸ ਕਰ, ਬੱਸ ਕਰ, ਜਾਣਦਾ ਜਾਣਦਾ ਤੈਨੂੰ। ਆ ਜਿਹੜੇ ਸੜਕ ਤੇ ਵੇਚਣਾ ਤੂੰ ਉਹ ਸੂਟ ਦੇ ਪਾਉਣੀ ਹੈ ਤੂੰ।
ਲਿਆਓ
ਮੈਂ ਤਾਂ ਕੋਈ ਨਹੀਂ ਸੜਕ ਤੋਂ ਵੇਚਣ ਵਾਲਾ ਲੈਂਦੀ। ਆਹ ਦੇਖ ਲੈ, ਗੋਹੇ ਕੂੜੇ ਚ ਵੀ ਅੱਠ ਸੌ ਨੌ ਸੌ ਰੁਪਏ
ਨਾ।
ਕਿਉਂ ਆਏ ਅਸੀਂ
ਗੋਹੇ ਕੂੜੇ 'ਚ ਵੀ ਅੱਸੀ
ਦਾ ਸੂਟ ਪਾਈ ਫਿਰਦੀ ਆ।
ਆਏ ਅਸੀਂ ਐਡੇ ਹੀ ਗਰੀਬ ਆਂਗੇ ਜਿਹੜੇ ਅਸੀਂ ਸੜਕ ਤੋਂ ਲੈ ਕੇ ਪਾਉਂਦੇ ਆ।
ਰੁਪਏ ਵਾਲਾ ਪਾਈ ਫਿਰਦੀ। ਉਹ ਤਾਈ, ਮੈਂ ਤਾਂ ਐ ਮਜ਼ਾਕ ਕਰਦੇ ਭਰਜਾਈ ਨਾਲ ਮੇਰੇ ਨਾਲ।
ਹਾਂ
ਉਹ ਤਾਂ ਇਹ ਦਿਓਰ ਭਰਜਾਈ ਔੜ ਜਾਂਦੇ ਨੇ ਨਾ, ਅਸੀਂ ਤਾਂ ਨਹੀਂ ਝੂਠ ਬੋਲਦੇ ਜਿਹੀ ਕੋਈ ਗੱਲ ਆ, ਜੇ ਕੋਈ ਗੱਲਬਾਤ ਹੈ ਭਾਈ, ਅਸੀਂ ਨੀ
ਹਾਂ, ਮਜ਼ਾਕ ਕਰਦੇ, ਤੂੰ ਤਾਂ ਗੁੱਸਾ ਹੀ ਕਰ ਗਈ।
ਸਾਡਾ ਇੱਕ ਵੀ ਝੂਠ ਨਹੀਂ, ਸਾਰੀ ਚੀਜ਼ਾਂ ਸੱਚ ਨੇ ਤਾਈ।
ਝੂਠ ਬੋਲਦੇ। ਤੇ ਹੋਰ
ਨਾ ਕਿੱਥੇ ਤੁਹਾਡੀ ਮੈਂ ਕਿੱਥੇ ਆ?
ਡੇਢ ਲੱਖ ਤਨਖਾਹ ਹੈ ਤੇਰੇ
ਲੈ
ਸਾਡੀ ਮੈਂ ਉਧਰ
ਤਾਏ ਦੀ।
ਅੱਛਾ,
ਬਾੜੇ 'ਚ ਖੜੀ ਹੈ।
ਆਹੋ, ਆਏ ਅਸੀਂ ਸੜਕ ਤੋਂ ਚੱਕ ਕੇ ਥੋੜੀ ਵੀ
ਨਾ ਤਾਈ,
ਦਿਖਾ ਦੀ ਬਈ ਉਹ ਹੈ।
ਪਾਵਾਂਗੇ।
ਗਿਣਦੇ ਕਿਵੇਂ ਡੇਢ ਲੱਖ ਰੁਪਈਆ?
ਗੱਪ ਮਾਰਦੇ ਗੱਪ।
ਲੱਗਣ ਦੀ ਕੀ ਲੋੜ ਹੈਗੀ? ਉੱਥੇ ਮਸ਼ੀਨ ਚ ਗਿਣ ਕੇ ਕਢਾ
ਮੇਰੀ ਪੰਦਰਾਂ ਲੱਖ
ਡੇਢ ਲੱਖ, ਡੇਢ ਲੱਖ ਚ ਕਿਆ ਹਜ਼ਾਰ ਹੁੰਦੇ ਨੇ ਤਾਈ?
ਲੈਂਦਾ, ਉੱਥੇ ਹੀ ਜਮਾ ਕਰਾ ਆਉਂਦਾ ਸੀ, ਲਿਆਉਂਦੇ ਨੇ।
ਕਿਆ ਹਜ਼ਾਰ ਹੁੰਦੇ ਨੇ ਤਾਈ?
ਓਹੋ ਜੀ, ਤੁਸੀਂ ਐਵੇਂ ਕਦੋਂ ਜਾਈ ਜਾਂਦੇ ਹੋ ਵਿਚਾਰੀ।
ਉਹ ਪਤਾ ਹੀ ਨਹੀਂ ਇਹਨਾਂ ਨੂੰ।
ਡੇਢ ਤਾਂ ਪਾ ਕਿਉਂ ਢਾਈ ਲੱਖ ਤਾਂ ਮੇਰੀ ਪੈਨਸ਼ਨ
ਤੁਸੀਂ ਸੁਣ- ਤੁਸੀਂ ਦੱਸ ਦਿਓ ਬਾਈ ਕਰੋੜ ਚ ਕਿੰਨੇ ਹੁੰਦੇ ਨੇ? ਤੁਸੀਂ ਮੋਟਰ ਲਵਾਈ ਆ,
ਬਾਈ ਢਾਈ ਬਾਈ ਕਰੋੜ ਚ ਬਹੁਤ ਜ਼ਿਆਦਾ ਹਜ਼ਾਰ ਹੋ ਗਏ ਬਈ।
ਲੱਗੀ ਹੋਈ ਆ।
ਕਿੰਨੇ ਹੋ ਗਏ ਫਿਰ? ਕਿੰਨੇ ਹੋ ਗਏ ਦੱਸ ਦਿਓ।
ਹਾਂ, ਬਾਈ ਕਰੋੜ ਚ ਬਾਈ ਸੌ ਲੱਖ ਹੋ ਗਿਆ, ਸਮਝ ਆ ਗਈ?
ਹੂੰ ਹੂੰ ਹਜ਼ਾਰ ਦੱਸੋ ਤੁਸੀਂ।
ਬਾਈ ਸੌ ਲੱਖ ਹੋ ਗਿਆ, ਇੱਕ ਲੱਖ ਦੇ ਵਿੱਚ ਸੌ ਹਜ਼ਾਰ ਹੁੰਦਾ, ਤੂੰ ਲਾ ਲੈ ਹਿਸਾਬ ਕਿੰਨੇ ਬਣ ਗਏ।
ਆ ਤੂੰ ਅ- ਮਤਲਬ ਤੇਰੇ ਅੱਖਾਂ ਹਨਾ, ਇਹਦੇ ਅੱਖਾਂ 'ਚ ਲੈਂਜ ਲੈਂਜ ਪੈਣ ਵਾਲਾ ਇਹਦੇ ਮੁੰਡੇ ਦੀ ਅੱਖਾਂ 'ਚ ਬਾਹਲੀ ਅੱਖਾਂ ਮੀਚ ਲਾਂਦਾ ਭਾਈ, ਇਹਨੂੰ ਘੱਟ
ਹਾਂ, ਪਤਾ ਨਹੀਂ। ਹਾਂ,
ਹਾਂ, ਲੈ
ਦੀ ਨਾ ਤੁਹਾਡੇ ਮੁੰਡੇ ਨੂੰ।
ਨਾ ਕੋਈ ਨਹੀਂ
ਕੋਈ ਨਹੀਂ
ਲਿੰਚ ਨਹੀਂ,
ਘੱਟ ਦਿੰਦਾ।
ਦਿੰਦਾ
ਲਿੰਚ ਨਹੀਂ, ਲੈਂਸ ਪੈਣ ਵਾਲਾ ਹੈ।
ਅ, ਅੱਛਾ ਲੈਂਜ ਹੁੰਦਾ ਉਹ ਲਿੰਚੋ, ਮੈਂ ਕਿਹਾ ਲਿੰਚ ਹੁੰਦਾਗਾ, ਭੁਲੇਖਾ ਲੱਗ ਗਿਆ।
ਲੈਂਜ ਹੁੰਦਾ, ਲਿੰਚ ਨਹੀਂ ਹੁੰਦਾ। ਹਾਂ, ਉਹ ਭੁਲੇਖਾ ਲੱਗ ਗਿਆ ਨਾ ਤੈਨੂੰ। ਹਾਂ
ਭੁਲੇਖਾ ਲੱਗ ਗਿਆ ਨਾ ਬੇਬੇ ਨੂੰ ਤਾਂ ਕਰਕੇ।
ਹੂੰ
ਹਾਂ,
ਨਹੀਂ, ਸਾਡੇ ਜਿਹੜੇ ਕਿਤਾਬਾਂ 'ਚ ਪੜਾਉਂਦੇ ਹੁੰਦੇ ਲਿ-
ਅਨਪੜ੍ਹ ਨੇ, ਅਨਪੜ੍ਹ
ਆਪਦੀ ਸੋਨੇ ਵਾਲੀ ਚੁੰਨੀ ਲੋ ਕਰ ਲੈ ਮੜੀ ਜੀ, ਬੋਝ ਲੈ ਸੋਨੇ ਵਾਲੀ ਚੁੰਨੀ ਤੇਰੀ।
ਲਿੰਚ ਲਿਖਿਆ ਹੋਇਆ। ਕੋਈ ਨੀ ਕੋਈ ਨੀ, ਇਹ ਤਾਂ ਬਥੇਰੀ ਮੈਂ
ਕੋਈ ਨਾ, ਕੋਈ ਨਾ ਭਾਈ, ਕੋਈ ਨਾ, ਕੋਈ ਨਾ।
ਬਹੁਤ
ਬਾਹਰਲੀ ਚੁੰਨੀ ਹੈ,
ਹਾਂ,
ਤੇਰੀ
ਹੂੰ, ਪਤਾ ਲੱਖਾਂ ਦੀ ਚੁੰਨੀ ਹੈਗੀ ਇਹ ਤਾਂ
ਹਾਂ,
ਆ ਤੇਰਾ ਦਸ ਪੰਦਰਾਂ ਹਜ਼ਾਰ ਵਾਲਾ ਸੂਟ ਹੈ ਆਹ।
ਮਾਰਦੇ ਐਨ ਕਾਲਜੇ ਨਾਲ ਲਾ ਲਾ।
ਦਸ ਪੰਦਰਾਂ ਨਹੀਂ, ਪੱਚੀ ਦਾ ਪੂਰੇ ਦਾ।
ਚੱਲ ਬੱਚੀ ਦਾ ਇਹ ਸਿੱਧਾ ਕਰ ਲੈ, ਬਲ ਬੁਲ
ਹਾਂ,
ਇਹ
ਪੈ ਜਾਣਗੇ।
ਆਹ ਦੇਖ ਲੈ,
ਤੇ ਜਿਹੜੀਆਂ ਰੀਲਾਂ ਲੱਗੀਆਂ ਨਾ ਕੋਮਲ, ਉਹ ਜਰੀ ਦੀਆਂ ਲੱਗੀਆਂ ਹੋਈਆਂ ਨਾ, ਮਹਿੰਗੀਆਂ ਹੁੰਦੀਆਂ।
ਹੁਣ ਤੁਸੀਂ ਐ ਚਾਹ ਪਾਣੀ ਪੀਣਾ?
ਆ ਬਾਹਾਂ ਤੋਂ ਤਾਂ ਪਾੜ ਰਿਹਾ ਹੈਗਾ, ਦੇਖੀ।
ਨਾ, ਚਾਹ ਤਾਂ ਅਸੀਂ ਪੀਂਦੇ ਨਹੀਂ ਹੈਗੇ।
ਅੱਛਾ,
ਤੋ ਤੈਨੂੰ ਹੁਣ ਪਤਾ ਤੇਰੇ ਤਾਇਆ ਆਉਣ ਵਾਲਾ ਘਰੇ, ਉਹ
ਨਹੀਂ, ਇਹ ਡਿਜ਼ਾਈਨ ਹੈ, ਇਹ ਡਿਜ਼ਾਈਨ।
ਠੀਕ ਹੈ।
ਨਵੀਂ ਗੱਡੀ ਕਢਾਉਣ ਗਿਆ ਹੋਇਆ ਸੀਗਾ,
ਹੂੰ ਆ ਲੜ ਦਾ
ਅੱਛਾ,
ਚੱਲ ਕਿਤੇ ਆ ਨਾ ਜਾਵੇ।
ਕੱਪੜਾ ਲਾ।
ਕਿਆ ਕਰਨੀ
ਨਹੀਂ
ਹੈਂ?
ਚੰਗਾ ਐ ਕਰਿਓ, ਮੁੜ ਕੇ ਤੁਹਾਨੂੰ ਸੂਟ ਦਿਖਾਏ ਜਿਹੜਾ ਸਸਤਾ ਜਿਹਾ ਲਿਆਉਂਗੇ।
ਹਾਂ।
ਨਵੀਂ ਗੱਡੀ ਲਈ ਆ ਅਸੀਂ ਪੰਦਰਾਂ ਕਰੋੜ ਦੀ।
ਪੰਦਰਾਂ ਕਰੋੜ ਦੀ ਨਵੀਂ ਗੱਡੀ
ਅੱਛਾ
ਹਾਂ,
ਗੱਡੀ ਗੱਡੀ ਗੱਡੀ।
ਨਹੀਂ ਆ ਜਾ, ਲੇਟ ਹੋ ਜਾਂਗੇ, ਉਹ ਬਾਹਰ ਚ ਖੜਾ ਰਹੂਗਾ।
ਠੀਕ ਹੈ।
ਆ ਜਾ ਆ ਜਾ, ਆ ਜਾ, ਤੇਲ ਚੋਣਾ ਜਾ ਕੇ।
ਸੱਚ ਆਪਾਂ ਨੌ ਅੱਜ ਨੌਕਰ ਦਾ ਜਨਮ ਦਿਨ, ਉਹਨੂੰ ਰੇਂਜ ਵੀ ਗਿਫਟ ਕਰਨੀ ਅੱਜ ਆਪਾਂ।
ਹਾਂ ਹਾਂ ਹਾਂ, ਆ ਜਾ ਆ ਜਾ।
ਲੈ ਓਹੋ।
ਨੀ ਮਾਂ, ਕਿੱਡੇ ਕਿੱਡੇ ਗੱਪ ਮਾਰਦੇ ਨੇ। ਮੈਨੂੰ ਤਾਂ ਐ ਸੀ, ਮੈਂ ਕਿਹਾ ਆਪਾਂ ਵਾਲੇ ਵੱਡੇ ਗੱਪੀ ਆ, ਆਪਣੇ ਨਾਲੋਂ ਵੱਡੇ ਗੱਪੀ ਨਿਕਲੇ।
ਉਹ ਕਹਿੰਦੇ ਹੁੰਦੇ ਨੇ ਐਸੇ ਨੂੰ ਤੈਸਾ ਟੱਕਰ ਗਿਆ, ਉਹ ਗੱਲ ਆਪਣੇ ਨਾਲ ਹੋ ਗਈ।
ਹਾਂ,
ਸੱਚੀ ਗੱਲ ਤਾਂ ਨਹੀਂ ਕਿਤੇ ਇਹਨਾਂ ਨੇ ਲਿਆਂਦਾ ਹੈਗਾ?
ਉਹ ਲਿਆਉਣ ਵਾਲੇ ਕਿੱਥੇ ਨੇ?
ਕਿੱਥੇ ਨੇ?
ਗੋਹੇ ਕੂੜੇ ਸਾਰਾ ਦਿਨ ਸਾਰਾ ਟੱਬਰ ਮੰਡਿਆ ਰਹਿੰਦਾ ਹੈਗਾ।
ਡੂਢ ਡੂਢ ਸੌ ਦਾ ਸੂਟ ਪਾਉਂਦੀਆਂ ਨੇ,
ਅੱਛਾ, ਠੀਕ ਹੈ। ਹੁਣ ਮੈਂ
ਇਹਨਾਂ ਦੀ ਇਹਨਾਂ ਦੀ ਮੱਝ ਦੇਖੀ ਦੁੱਧ ਦਿੰਦੀ, ਢਾਈ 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 ਕਿਲੋ ਤੜਕੇ, ਡੂਢ ਕਿਲੋ ਹੱਥ ਨੇ, ਚਾਰ ਕਿਲੋ ਤਾਂ ਮੱਝ ਦੁੱਧ ਦਿੰਦੀ ਹੈ।
ਤੋਕੜ ਹੋਈ ਖੜੀ ਆ। ਇੱਕ ਦਿਨ
ਫਿਰ ਇਹਦਾ ਮਤਲਬ ਵੀ ਆਪਣੇ ਨੂੰ ਗੱਪ ਹੀ ਮਾਰਦੇ ਨੇ।
ਗੱਪ ਮਾਰਨੀ ਆਏ ਸੀ, ਆਪਣੇ ਨਾਲੋਂ ਵੱਡੇ ਟੱਕਰ ਗਏ ਸੀ ਆਪਾਂ ਨੂੰ ਅੱਜ।
ਹੋਰ ਇਹ ਤਾਂ ਕਦੇ ਕੋਈ ਨਾ ਕੋਈ ਮਿਲ ਜਾਂਦਾ।
ਆਪਾਂ ਫੇਰ ਵੀ ਚਲਾ ਗਏ।
ਚਲਾ ਗਏ। ਮੇਰੀ ਗੱਲ ਸੁਣ ਲੈ, ਇਹ ਜਿਹੜਾ ਤੇਰਾ ਤਾਇਆ ਨਾ ਆ ਬੁੜੀ ਦੇ ਘਰ ਵਾਲਾ, ਮੈਂ ਤਾਂ ਚੋਈ ਜਾਵੇ, ਹੱਥ 'ਚ ਗੜਬੀ ਕੋਲੇ ਬਾਲਟੀ ਰੱਖੀ, ਹੱਥ 'ਚ ਗੜਬੀ, ਮੈਂ ਤੇਰੇ ਮਾਰੀ ਲੱਤ ਐਡੀ ਦੂਰ ਗਿਆ ਬੁੜਕ ਕੇ, ਹਾਂ ਸਾਰਾ ਦੁੱਧ ਡੁੱਲ ਗਿਆ।
ਹਾਂ, ਉਹ ਕਹਿੰਦੀ ਕਹਿੰਦੀ ਨੀ ਮਾਂ, ਤਾਈ ਤਾਈ ਕਹਿੰਦੀ ਸੀ, ਕਹਿੰਦੀ ਡੂਢ ਲੱਖ ਤਨਖਾਹ ਹੈ, ਪੰਦਰਾਂ ਹਜ਼ਾਰ ਤੇ ਹੈ।
ਗੜਬੀ ਨਾਲ ਤਾਂ ਧਾਰਾਂ ਕੱਢਦੇ ਨੇ। ਹਾਂ ਨਾ ਦੱਸ ਆ
ਅੱਛਾ,
ਹੋਰ
ਪੰਦਰਾਂ ਹਜ਼ਾਰ ਤੇ ਲਾਹੌਰ ਹੁਣ ਹਾਂ, ਪਰ ਐ
ਫਿਰ ਐਡੇ ਵੱਡੇ ਗੱਪ ਲੋਕਾਂ ਤੋਂ ਉੱਪਰ ਆਪਾਂ ਵੀ ਤਾਂ
ਆਪਾਂ
ਭਾਈ
ਮਾਰਦੇ ਹੀ।
ਵੀ ਤਾਂ ਮਾਰਦੇ ਹਾਂ। ਲੈ
ਚੱਲ ਕੋਈ ਨਾ ਜੀ।
ਆਪਾਂ ਤਾਂ ਫਿਰ ਐ ਨਾ ਰੋਟੀ ਹਾਜ਼ਮੇ ਨਹੀਂ ਆਉਂਦੀ ਫਿਰ।
ਹਾਂ, ਹੁਣ ਆ ਜੂਗੀ ਬੇਬੇ।
ਅੱਜ ਅੱਜ ਤਾਂ ਸੌਖੀ ਨੀਂਦ ਆਊ ਆਪਾਂ ਨੂੰ।
ਵਧੀਆ ਰੱਜ ਕੇ ਆਪਾਂ ਨੂੰ ਅੱਜ ਇਹ- ਆਪਾਂ ਨੂੰ ਬਰਾਬਰ ਦੀ।
ਹਾਂ,
ਚਲੋ ਜੀ, ਹੁਣ ਆਪਾਂ ਚੱਲੀਏ ਫਿਰ, ਮੇਰੇ ਨਾਲ ਸੂਟ ਸਿਉਂਦਾ ਹੋਊਗਾ। ਨਾਲੇ ਬੇਬੇ ਮੇਰੀ ਗੱਲ ਸੁਣ, ਡੇਢ ਸੌ ਪੂਰਾ ਦੇ ਦੀ, ਪਿਛਲੀ ਵਾਰ ਮੈਂ ਲੜ ਕੇ ਦੇ ਕੇ ਆਈ ਹਾਂ ਉਹਨੂੰ।
ਕੋਈ ਨਾ ਕੋਈ ਨਾ।
ਉਹ ਇੱਕ ਸੌ ਪੰਤਾਲੀ ਦੇ ਕਿਉਂ ਮੈਂ ਕੀ।
ਚਲੋ ਠੀਕ ਹੈ ਜੀ,
ਹਾਂ, ਤੇ
ਹੋਰ ਮੜ ਜਾ।
ਚੱਲੀਏ ਫਿਰ।
ਬਾਹਰ ਬਾਹਰ ਆ ਕੇ ਨੀ ਦੱਸਣਾ, ਕਹਿ ਰਹੇ ਪੰਦਰਾਂ ਹਜ਼ਾਰ ਰੁਪਏ ਲੱਗਿਆ ਨਾ। ਹਾਂ,
ਆਹੋ, ਤੇ ਚੱਲੀਏ
ਹਾਂ
ਦੱਸੀ ਨਾ ਚੰਗਾ ਮੈਂ
ਫਿਰ ਹੁਣ ਆਪਾਂ।
ਨਾ ਨਾ ਮੈਂ ਮੈਂ ਦੱਸਦੀ ਆ।
ਆ ਚਲੀਏ।
ਚੱਲ ਬੀਬੀ, ਚੰਗਾ।
ਹਾਂ ਜਾਇਆ ਜਾਇਆ, ਹਾਲੇ ਤਾਂ ਚੂੜੀਆਂ ਦਿਖਾਉਣੀਆਂ ਰਹਿ ਗਈਆਂ ਵੀ ਇਹ ਮੇਰੀਆਂ ਵੀ ਧੋਣਾ।
ਮੈਂ ਤਾਂ ਕੇਰਾ ਤਾਂ ਮਨਾਉਂਗਾ ਇੱਕ ਸੌ ਚਾਲੀ ਚ, ਜੇ ਨਾ ਮੰਨੇ ਇੱਕ ਸੌ ਪੰਤਾਲੀ ਦੇ ਦਾਂਗੇ।
ਓ ਜੀ, ਤੁਸੀਂ ਨਾ ਪੰਜ ਰੁਪਈਆ ਪਿੱਛੇ ਪਿੱਟਣ ਲੱਗ ਗਏ ਨੇ, ਤਾਂ ਹੀ ਤਾਂ ਮੇਰਾ
ਬੇ ਮੈਂ
ਉਹ ਕੋਈ ਨਾ
ਜੀ ਨਹੀਂ ਕਰਦਾ।
ਜੇ ਮੈਂ ਹੁੰਦੀ ਨਾ ਮੈਂ ਇੱਕ ਸੌ ਮੈਂ ਇੱਕ ਸੌ ਤੀਹ ਦੇ ਕੇ ਆਉਂਦੀ ਬੇ ਇੱਕ ਸੌ ਤੀਹ ਪੁੱਛ ਲਓ ਜੇ ਲੈ ਲੂੰਗੀ, ਠੀਕ ਹੈ।
ਕੋਈ ਨਾ, ਲੋਕਾਂ ਨੂੰ ਤਾਂ ਪੰਜ ਹਜ਼ਾਰ ਦੱਸਣਾ ਵੱਧ ਆ ਕੇ।